ਸਾਡੇ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਕੰਮ ਕਰ ਰਹੇ ਹਾਂ ਤੇ ਉਹਨਾਂ ਵੱਲੋਂ ਕਲੀਅਰ ਕੱਟ ਸਪਸ਼ਟ ਇੱਕ ਮੈਸੇਜ ਹੈ ਕਿ ਇਹ ਸਭ ਜਿਹੜੀਆਂ ਵਾਰਦਾਤਾਂ ਇਹ ਬਰਦਾਸ਼ਤ ਕਰਨ ਦੇ ਵਾਰ ਹੈਗੀਆਂ, ਇਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਉਹਨਾਂ ਦੇ ਉੱਪਰ ਕਾਰਵਾਈ ਕਰਦੇ ਹੋਏ
ਕੀ ਡਿਟੇਲ
ਇਹਦੇ ਵਿੱਚ ਜੀ ਅਸੀਂ ਕਾਰਵਾਈ ਕਰਦੇ ਹੋਏ ਇਹਦੇ ਵਿੱਚ ਅਸੀਂ ਦੋ ਬੰਦੇ ਪਹਿਲੋਂ ਉਹ ਫੜੇ ਹੋਏ ਨੇ, ਉਹਦੇ ਐਸੋਸੀਏਟ ਹੀ ਨੇ ਜਿਨ੍ਹਾਂ ਦੀ ਇਹ ਵੀਡੀਓ ਰਾਤ ਦੀ ਵਾਇਰਲ ਹੋ ਰਹੀ ਹੈ ਕਿ ਇਹ ਗਰਿੱਲ ਲੈ ਕੇ ਜਾ ਰਹੇ ਨੇ। ਉਹਦੇ ਵਿੱਚ ਅਸੀਂ ਵੀ ਉਹਨਾਂ ਦੇ ਕਾਫੀ ਲਾਗੇ ਪਹੁੰਚ ਚੁੱਕੇ ਹੋਏ ਹਾਂ। ਜਿਹੜੇ ਇਹਨਾਂ ਦੇ ਕੋਲੋਂ ਅਸੀਂ 17 ਗਰਿੱਲਾਂ ਆਲਰੇਡੀ ਰਿਕਵਰ ਕੀਤੀਆਂ ਹੁਣ ਪਰਸੋਂ। ਉਹਦੇ ਵਿੱਚ ਅਸੀਂ ਐਸੋਸੀਏਟ ਇਹਨਾਂ ਨੂੰ ਦੋਨਾਂ ਨੂੰ ਨੋਮੀਨੇਟ ਕੀਤਾ ਹੋਇਆ ਜੀ ਬੰਦਿਆਂ ਨੂੰ, ਇਹਨਾਂ ਨੂੰ ਅਸੀਂ ਜਲਦ ਤੋਂ ਜਲਦ ਫੜਾਂਗੇ ਜੀ।
ਤੇ ਪਹਿਲੇ ਕਿੰਨੀਆਂ ਗਰਿੱਲਾਂ ਬਰਾਮਦ ਹੋਈਆਂ ਸੀ?
ਪਹਿਲੋਂ ਗਰਿੱਲਾਂ ਟੋਟਲ 7 17 ਰਿਕਵਰ ਹੋਈਆਂ ਸਾਡੇ ਕੋਲ ਗਰਿੱਲਾਂ, ਪਾਰਕਾਂ ਦੀਆਂ ਗਰਿੱਲਾਂ ਹੈਗੀਆਂ, ਇਹ ਰਿਕਵਰ ਹੋਈਆਂ ਹੋਈਆਂ ਜੀ।
ਤੇ ਕਰਦੇ ਕੀ ਆ ਮੁੰਡੇ ਸਾਰੇ?
ਇਹ ਬੇਸਿਕਲੀ ਐਡਿਕਟਡ ਹੈਗੇ ਨੇ ਐਨਡੀਪੀਐਸ ਦੇ, ਇਹਨਾਂ ਦੇ ਉੱਪਰ ਐਫਆਈਆਰਸ ਵੀ ਹੈਗੀਆਂ, ਦੋ ਐਫਆਈਆਰਸ ਐਨਡੀਪੀਐਸ ਦੀਆਂ, ਤਿੰਨ ਇਹਨਾਂ ਦੇ ਉੱਪਰ ਚੋਰੀ ਦੀਆਂ ਹੈਗੀਆਂ। ਚੋਰੀ ਦੀ ਜਿਹੜੀ ਐਫਆਈਆਰ ਆ ਉਹ ਵੀ ਇਹ ਗਰਿੱਲਾਂ ਦੇ ਸੰਬੰਧਿਤ ਹੈਗੀਆਂ ਇਹਨਾਂ ਦੇ।
ਤੇ ਪਹਿਲੇ ਜਿਹੜੀਆਂ ਬੰਦੇ ਕਿੰਨੇ ਕਿੰਨੇ ਬੰਦੇ ਫੜੇ ਗਏ ਸੀ ਇਸ?
ਇਹਨਾਂ ਦੇ ਵਿੱਚ ਅਸੀਂ ਇੱਕ ਬੰਦਾ ਦੋਸ਼ੀ, ਮੇਨ ਦੋਸ਼ੀ ਫੜਿਆ ਹੋਇਆ ਇੱਕ, ਪਲੱਸ ਜਿਨ੍ਹਾਂ ਨੂੰ ਇਹ ਜਾ ਕੇ ਸੇਲ ਕਰਦੇ ਸੀ ਉਹਨਾਂ ਨੂੰ ਫੜਿਆ ਹੋਇਆ ਜੀ।
ਤੇ ਕਾਰੋਬਾਰ ਕੀ ਕਰਦੇ ਆ ਮਤਲਬ ਮੁੱਖ ਤੌਰ ਤੇ?
ਕਾਰੋਬਾਰ ਕੁਛ ਨਹੀਂ ਕਰਦੇ ਜੀ, ਇਹ ਐਡਿਕਟਡ ਹੈਗੇ ਨੇ, ਯੰਗ ਮੁੰਡੇ ਨੇ, 20 20 25 25 ਸਾਲ ਦੇ ਮੁੰਡੇ ਹੈਗੇ ਨੇ ਜੀ।
ਤੇ ਇਹ ਗਿਰੋਹ ਆ ਸਾਰਾ ਇਹਨਾਂ ਦਾ ਜਿਹੜਾ?
ਇਹ ਗਿਰੋਹ ਹੈ ਜੀ ਬਿਲਕੁਲ। ਜਿਹੜੇ ਰਾਤ ਦੀ ਇੱਕ ਰੀਲ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੋ ਬੰਦੇ ਇੱਕ ਪਲਟੀ ਨਾ ਮੋਟਰਸਾਈਕਲ ਦੇ ਉੱਪਰ ਦੇਖੇ ਜਾ ਰਹੇ ਨੇ, ਉਹ ਵੀ ਅਸੀਂ ਟਰੇਸ ਕਰ ਲਏ ਹੋਏ ਆ। ਉਹਨਾਂ ਨੂੰ ਜਲਦ ਤੋਂ ਜਲਦ ਅੱਜ ਕੱਲ੍ਹ ਦੇ ਵਿੱਚ ਉਹਨਾਂ ਨੂੰ ਅਰੈਸਟ ਕਰਾਂਗੇ ਜੀ।
ਤੇ ਮੋਟਰਸਾਈਕਲ ਜਿਹੜਾ ਉਹ ਵਾਲਾ?
ਉਹ ਮੋਟਰਸਾਈਕਲ ਵੀ ਟਰੇਸ ਹੋ ਗਿਆ ਜੀ, ਉਹਨਾਂ ਦਾ ਘਰ ਦਾ ਵੀ ਪਤਾ ਲੱਗ ਗਿਆ ਸਾਨੂੰ ਜੀ। ਜੀ ਜੀ।
ਤੇ ਜਿਹੜੀ ਇਹ ਰੀਲ ਵਾਇਰਲ ਤੇ ਉਹ ਕਹਿ ਰਹੇ ਨੇ ਜੀ ਕਿ ਨਸ਼ੇ ਕਰਦੇ ਆ, ਇੱਦਾਂ ਦੀ ਕੋਈ ਗੱਲ ਵੀ ਸਾਹਮਣੇ ਆ ਰਹੀ ਹੈ।
ਜੀ, ਉਹਨਾਂ ਨੂੰ ਅਸੀਂ ਵੈਰੀਫਾਈ ਕਰਾਂਗੇ ਜੀ।
ਤੇ ਸਰ, ਇਹ ਜਿਹੜੇ ਪਹਿਲਾ ਗੈਂਗ ਫੜਿਆ ਗਿਆ ਸੀ, ਉਹ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ?
ਉਹ ਤਕਰੀਬਨ ਪਿਛਲੇ 6 ਮਹੀਨਿਆਂ ਤੋਂ ਐਕਟਿਵ ਸੀਗਾ ਜੀ, 6 ਮਹੀਨਿਆਂ ਦੇ ਐਕਟਿਵ ਸੀਗਾ। ਉਹਨਾਂ ਨੇ ਕਾਫੀ ਗਰਿੱਲਾਂ ਵੇਚ ਕੇ ਜਿਨ੍ਹਾਂ ਨੂੰ ਵੇਚੀਆਂ ਸੀ ਉਹ ਵੀ ਬੰਦਾ ਅਸੀਂ ਫੜ ਲਿਆ ਹੋਇਆ ਵਾ। ਉਹਨਾਂ ਕੋਲੋਂ ਪਲੱਸ ਰਿਕਵਰੀ ਵੀ ਹੋ ਚੁੱਕੀ ਹੋਈ ਹੈ ਜੀ। ਜੀ।
ਤੇ ਇਹ ਕਿਹੜੇ ਇਲਾਕੇ ਦੇ ਕੁਝ ਹੈਗੇ, ਕੁਝ ਉਹ ਜਿਹੜੇ ਪੁਰਾਣੇ ਬੰਦੇ ਫੜੇ ਸੀ?
ਜੀ, ਪੁਰਾਣੇ ਬੰਦੇ ਜਿਹੜੇ ਫੜੇ ਜੀ, ਕੁਝ ਕੁਝ ਬੰਦੇ ਗੇਟ ਹਕੀਮਾਂ ਦੇ ਆ, ਕੁਝ ਸੀ ਡਿਵੀਜ਼ਨ ਦੇ ਹੈਗੇ ਨੇ ਜੀ, ਇਦਾਂ ਹੈਗੇ ਨੇ।
ਤਾਂ ਹੁਣ ਇਹਨੂੰ ਵੀ ਜਲਦੀ ਫੜਿਆ ਜਾਏਗਾ ਕਿਉਂਕਿ ਬਹੁਤ
ਬਿਲਕੁਲ ਜੀ, ਤੁਹਾਡੇ ਸਾਹਮਣੇ ਆ ਜੀ, ਇਹ ਸ਼ਾਮ ਤੱਕ, ਅੱਜ ਸ਼ਾਮ ਤੱਕ ਜਾਂ ਕੱਲ ਤੱਕ ਫੜ ਲਾਂਗੇ ਜੀ।
ਤੇ ਇਹਦੇ ਵਿੱਚ ਹੋਰ ਵੀ ਕੋਈ ਨੋਮੀਨੇਟ ਕੀਤੇ ਗਏ ਲੋਕ?
ਬਿਲਕੁਲ ਜੀ, ਅਸੀਂ ਉਹ ਡਿਸਕਲੋਜ਼ ਨਹੀਂ ਕਰਨਾ ਚਾਹ ਰਹੇ ਹਲੇ, ਅਸੀਂ ਉਹਨਾਂ ਨੂੰ ਅਸੀਂ ਨੋਮੀਨੇਟ ਕਰਕੇ ਜਲਦ ਜਲਦ ਕਾਰਵਾਈ ਕਰਾਂਗੇ ਜੀ।
ਤੇ ਇਹਨਾਂ ਨੇ ਗਰਿੱਲਾਂ ਕਿੱਥੋਂ ਚੁੱਕੀਆਂ ਸੀ ਕੋਈ ਇਹਦੇ?
ਇਹ ਗਰਿੱਲਾ ਇੱਕ ਤਾਂ ਜਿਹੜਾ ਬੰਦਾ ਅਸੀਂ ਮੇਨ ਫੜਿਆ ਸੀਗਾ, ਉਹਨੂੰ ਚੋਰੀ ਕਰਦੇ ਹੋਏ ਫੜਿਆ ਸੀ ਪਾਰਕ ਦੇ ਵਿੱਚੋਂ ਜੀ, ਉਹ ਚੋਰੀ ਕਰ ਰਿਹਾ ਸੀ ਜੀ। ਜੀ।
ਤੇ ਪਰਚਾ ਦਿੱਤਾ ਗਿਆ?
ਹਾਂਜੀ, ਬਿਲਕੁਲ ਜੀ, ਨੋਮੀਨੇਟ ਵੀ ਕੀਤੇ ਹੋਏ ਨੇ।
ਤੇ ਗਰਿੱਲਾਂ ਦੀ ਰਿਕਵਰੀ ਵੀ ਹੋਈ ਹੈ?
ਹਾਂਜੀ, 17 ਗਰਿੱਲਾਂ ਰਿਕਵਰ ਹੋ ਚੁੱਕੀਆਂ ਹੋਈਆਂ ਪਾਰਕਾਂ ਦੀ, ਜਿਨ੍ਹਾਂ ਦੇ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੀਆਂ ਹੋਈਆਂ ਸੀ। ਜਿਨ੍ਹਾਂ ਨੂੰ ਵੇਚੀਆਂ ਹੋਈਆਂ ਉਹ ਵੀ ਬੰਦਾ ਫੜ ਲਿਆ ਹੋਇਆ ਜੀ, ਸਾਰੀ ਰਿਕਵਰੀ ਹੋ ਚੁੱਕੀ ਹੋਈ ਹੈ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ
ਕਿਉਂਕਿ ਲੋਕ ਬੜੇ ਇਸ ਵੇਲੇ ਸ਼ਸ਼ੋਪੰਜ ਨੇ ਕਿ ਕੀ ਹੋਇਆ ਇੱਥੇ।
ਲੋਕਾਂ ਨੂੰ ਸੁਨੇਹਾ ਇਹ ਦੇਣਾ ਚਾਹੁੰਦੇ ਹਾਂ, ਜੇ ਕਿ ਤੁਹਾਡੇ ਨਿਗਾਹ ਦੇ ਸਾਹਮਣੇ ਕੋਈ ਐਸਾ ਬੰਦਾ ਆਉਂਦਾ ਹੈ ਤੇ ਉਹਨਾਂ ਨੂੰ ਸਾਨੂੰ ਜਲਦ ਜਲਦ ਦੱਸੀ ਜਾਵੇ। ਤੇ ਬਾਕੀ ਮਾਨਯੋਗ ਸੀਪੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਹੈਗੀਆਂ, ਉਹਨਾਂ ਨੂੰ ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਇਹ ਚੀਜ਼ਾਂ ਕਦੇ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਮੈਂ ਸਖਤ ਸੁਨੇਹਾ ਦਿੰਦਾ ਸੀ।